ਕੰਮ ਕੀ ਕਰਾਉਣਾ ਹੈ ਜੀ ਇਸ?
ਰਜਿਸਟਰੀ ਕਰਾਉਣ ਆਏ ਆ ਜੀ।
ਅੱਛਾ, ਕਿੰਨੇ ਗੇੜੇ ਲੱਗ ਚੁੱਕੇ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ?
ਮੇਰੇ ਖਿਆਲ ਅੱਠਵਾਂ ਗੇੜਾ ਹੈ ਜੀ, ਦਿੱਕਤ ਤਾਂ ਸਵੇਰ ਦੇ ਫਸੇ ਹੋਏ ਆ।
ਕਿੰਨੀ ਕੁ ਦਿੱਕਤ ਆ ਰਹੀ, ਕੰਮ ਹੋ ਰਿਹਾ ਜੀ?
ਨਹੀਂ, ਦਿੱਕਤ ਤਾਂ ਆਮ ਜਿਹਦਾ ਪ੍ਰੋਬਲਮ ਨੂੰ ਅੱਜ ਤੁਹਾਡੇ ਸਾਹਮਣੇ ਲਾਈਨ 'ਚ ਲੱਗੇ, ਸਵੇਰ ਦੇ ਆਏ ਹੋਏ ਆ।
ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਦੇ ਜਿਹੜੇ ਕੰਮ ਹੋ ਰਹੇ ਹੈ ਕਿ ਨਹੀਂ ਹੋ ਰਹੇ। ਕਿੰਨੇ ਕੋਈ ਏਜੰਟ ਹੈਗੇ ਜੀ ਇੱਥੇ?
ਇੱਥੇ ਸਾਰੇ ਤਕਰੀਬਨ ਪੰਜਾਹ ਪਰਸੈਂਟ ਏਜੰਟ ਨੇ।
ਅੱਛਾ, ਏਜੰਟ ਜੇ ਮੂਹਰੇ ਲੱਗ ਜਾਵੇ, ਪੈਸੇ ਦੇ ਦੋ ਤੇ ਕੰਮ ਹੋ ਜਾਂਦਾ?
ਬਿਲਕੁਲ ਹੁੰਦਾ।
ਆਮ ਲੋਕਾਂ ਦਾ ਇਹੀ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਏਜੰਟ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ ਤੇ ਵੀਹ ਹਜ਼ਾਰ ਰੁਪਏ ਦੀ ਜਿਹੜੀ ਰਜਿਸਟਰੀ ਹੈ ਉਹ ਇਸ ਜਗ੍ਹਾ ਦੇ ਉੱਪਰ ਹੁੰਦੀ ਹੈ। ਪਾਣੀ ਤੇ ਲਾਈਟ ਦਾ ਪ੍ਰਬੰਧ ਕਿਹੋ ਜਿਹਾ?
ਕੋਈ ਪ੍ਰਬੰਧ ਨਹੀਂ ਗਾ, ਨਾ ਪਾਣੀ ਦਾ ਨਾ ਲਾਈਟ ਦਾ।
ਨੌ ਵਜੇ ਦਾ ਵਿਦ ਫੈਮਿਲੀ ਇੱਥੇ ਆ, ਨਾ ਪਾਣੀ ਹੈ, ਨਾ ਇੱਥੇ ਕੋਈ ਲਾਈਟ, ਨਾ ਲੈਣਾ ਦੇਣਾ। ਤੇ ਉਹ ਦੋ ਵਜੇ ਲਾਈਟ ਆਈ ਹੈ, ਸਾਢੇ ਨੌ ਵਜੇ ਅਸੀਂ ਇੱਥੇ ਆਏ ਹਾਂ।
ना वहाँ पे शौचालय का कोई सुविधा है, ना कुछ है।
ਸਤਿ ਸ਼੍ਰੀ ਅਕਾਲ ਜੀ, Summer News ਦੇਖ ਰਹੇ ਹੋ ਤੁਸੀਂ। ਤਹਿਸੀਲ ਦਾ ਦਫ਼ਤਰ ਦੇ ਵਿੱਚ ਪਹੁੰਚੇ ਹਾਂ। ਸੋ ਤੁਹਾਨੂੰ ਦੱਸ ਦਈਏ, ਆਮ ਲੋਕਾਂ ਨੂੰ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਆਮ ਲੋਕ ਨੇ ਉਹਨਾਂ ਦਾ ਕੰਮ ਨਹੀਂ ਹੋ ਰਿਹਾ। ਭਾਵੇਂ ਗੱਲ ਕਰੀਏ ਤਾਂ ਕਾਫੀ ਜਿਹੜੀ ਤੁਸੀਂ ਪਹਿਲਾਂ ਤਾਂ ਜਿਹੜੀ ਤੁਹਾਨੂੰ ਤਸਵੀਰ ਹੈ, ਇਹ ਐਂਟਰੈਂਸ ਪੁਆਇੰਟ ਹੈ, ਤੁਸੀਂ ਦੇਖ ਸਕਦੇ ਹੋ ਛੱਤ ਕਾਫੀ ਜਿਹੜੀ ਟੁੱਟੀ ਹੋਈ ਹੈ। ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਤੇ ਵਾਅਦੇ ਬੜੇ ਕੀਤੇ ਜਾਂਦੇ, ਪਰ ਪ੍ਰਸ਼ਾਸਨ ਦੇ ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਇੱਧਰਲੀ ਤਸਵੀਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਛੱਤ ਹੈ ਬਿਲਕੁਲ ਟੁੱਟੀ ਹੋਈ ਹੈ, ਬਿਲਕੁਲ ਜਿਹੜੀਆਂ ਲਾਈਟਾਂ ਲਾਈਟਾਂ ਨੇ ਉਹ ਨਹੀਂ ਚੱਲ ਰਹੀਆਂ। ਤੇ ਆਮ ਲੋਕਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿੰਨੀ ਕੁ ਜਿਹੜੀ ਦਿੱਕਤ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਜੇ ਗੱਲ ਕੀਤੀ ਜਾਵੇ ਦਾਅਵੇ ਤੇ ਵਾਅਦੇ ਤਾਂ ਬੜੇ ਕੀਤੇ ਜਾਂਦੇ ਨੇ, ਪਰ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਦੇ ਜਿਹੜੇ ਕੰਮ ਹੋ ਰਹੇ ਹੈ ਕਿ ਨਹੀਂ ਹੋ ਰਹੇ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਦਿੱਕਤ ਆ ਰਹੀ, ਕੰਮ ਹੋ ਰਹੇ ਜੀ?
ਨਹੀਂ, ਦਿੱਕਤ ਤਾਂ ਆਮ ਜਿਹਦਾ ਪ੍ਰੋਬਲਮ ਨੂੰ ਅੱਜ ਤੁਹਾਡੇ ਸਾਹਮਣੇ ਲਾਈਨ 'ਚ ਲੱਗੇ, ਸਵੇਰ ਦੇ ਆਏ ਹੋਏ ਆ, ਚਾਰ ਵੱਜ ਗਏ ਆ।
ਤੇ ਸਰਕਾਰ ਦੇ ਵੱਲੋਂ ਦਾਅਵੇ ਤਾਂ ਬੜੇ ਕੀਤੇ ਜਾਂਦੇ ਆ, ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ ਉਹ ਕਹਿ ਰਹੇ ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਹੋ ਰਹੇ ਆ।
ਨਹੀਂ, ਕੰਮ ਤਾਂ ਦੇਖੋ ਜੀ ਸਾਰੇ ਪਹਿਲ ਦੇ ਆਧਾਰ ਤੇ ਹੀ ਹੋ ਰਹੇ, ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਸਾਰੇ ਆਪਾਂ ਪਹਿਲ ਵਾਲੇ ਬੈਠੇ ਆ।
ਅੱਛਾ, ਜੇ ਗੱਲ ਕਰੀਏ ਛੱਤ ਵੀ ਕਾਫੀ ਟੁੱਟੀ ਹੋਈ ਹੈ, ਪਾਣੀ ਦੇ ਇੰਤਜ਼ਾਮ ਕਿਹੋ ਜਿਹੇ ਨੇ?
ਅਜੇ ਤੱਕ ਤਾਂ ਦੇਖਿਆ ਨਹੀਂ।
ਕੋਈ ਸਿਸਟਮ ਨਹੀਂ ਤੁਹਾਡੇ ਸਾਹਮਣੇ ਵੀ ਜੀ, ਕੋਈ ਹਾਲਾਤ ਨਹੀਂ ਗੇ, ਬਹੁਤ ਭੈੜਾ ਹਾਲ ਹੈ। ਸਿੱਧੀ ਗੱਲ।
ਪਾਣੀ ਪਾਣੀ ਦਾ ਪ੍ਰਬੰਧ ਕਰਨ ਲਈ ਗੱਲ ਕਰ ਲਈਏ, ਭਾਵੇਂ ਲਾਈਟਾਂ ਦੀ ਗੱਲ ਕਰ ਲਈਏ, ਕੋਈ ਵੀ ਨਹੀਂ ਚੱਲ ਰਹੀ ਲਾਈਟ
ਤੁਹਾਡੇ ਸਾਹਮਣੇ ਆ।
ਸੋ ਹੋਰ ਵੀ ਲੋਕ ਨੇ, ਗੱਲਬਾਤ ਜ਼ਰੂਰ ਕਰਦੇ, ਕਿਤੇ ਨਾ ਕਿਤੇ ਜਿਹੜੀ ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਲਕੁਲ ਜਿਹੜੇ ਦਾਅਵੇ ਤੇ ਵਾਅਦੇ ਫੇਲ ਹੁੰਦੇ ਨਜ਼ਰ ਆ ਰਹੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ?
ਗੁਲਸ਼ਨ ਕੁਮਾਰ।
ਕੀ ਕੰਮ ਕੀ ਕਰਾਉਣਾ ਹੈ ਜੀ ਸਰ?
ਰਜਿਸਟਰੀ ਕਰਾਉਣ ਆਏ ਆ ਜੀ।
ਅੱਛਾ, ਕਿੰਨੇ ਗੇੜੇ ਲੱਗ ਚੁੱਕੇ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ?
ਮੇਰੇ ਖਿਆਲ ਅੱਠਵਾਂ ਗੇੜਾ ਹੈ ਜੀ, ਦਿੱਕਤ ਤਾਂ ਸਵੇਰ ਦੇ ਫਸੇ ਹੋਏ ਆ।
ਅੱਛਾ ਜੀ।
ਹੁਣ ਵੀ ਉੱਠ ਗਏ ਸੀ ਤਾਂ ਵਾਰੀ ਆਈ, ਉੱਠ ਗਏ, ਹੁਣ ਦੁਬਾਰਾ ਆ ਰਹੇ ਆ।
ਤੇ ਜਿਹੜੇ ਸਰਕਾਰ ਦੇ ਨੁਮਾਇੰਦੇ ਉਹ ਤਾਂ ਕਹਿੰਦੇ ਹਾਂ ਵੀ ਜਾਓ, ਨਾਲ ਦੀ ਨਾਲ ਘਰੇ ਆ ਜਾਓ, ਕੰਮ ਹੋ ਜਾਂਦੇ।
ਏਜੰਟਾਂ ਦੇ ਕੰਮ ਹੁੰਦੇ ਆ, ਦੂਜਿਆਂ ਦੇ ਨਹੀਂ ਹੁੰਦੇ।
ਅੱਛਾ, ਏਜੰਟ ਦਾ ਬੋਲਬਾਲਾ ਵੀ ਹੈਗਾ ਇੱਥੇ?
ਫੁੱਲ।
ਤੇ ਕਿੰਨੇ ਕੋਈ ਏਜੰਟ ਹੈਗੇ ਜੀ ਇੱਥੇ?
ਇੱਥੇ ਸਾਰੇ ਤਕਰੀਬਨ ਪੰਜਾਹ ਪਰਸੈਂਟ ਏਜੰਟ ਨੇ।
ਅੱਛਾ, ਏਜੰਟ ਜੇ ਮੂਹਰੇ ਲੱਗ ਜਾਵੇ, ਪੈਸੇ ਦੇ ਦੋ ਤੇ ਕੰਮ ਹੋ ਜਾਂਦਾ?
ਬਿਲਕੁਲ ਹੁੰਦਾ।
ਤੇ ਕਿੰਨੀ ਕੋਈ ਕਰਪਸ਼ਨ ਇੱਥੇ ਦੇਖਣ ਨੂੰ ਮਿਲੀ ਤੁਹਾਨੂੰ?
ਇਹ ਸਰਦਾਰ ਜੀ ਨੂੰ ਪੁੱਛੋ, ਇਹੀ ਦੱਸੂਗੇ।
ਤੁਸੀਂ ਵੀ ਦੱਸੋ ਨਾ, ਤੁਸੀਂ ਵੀ ਇੱਥੇ ਤੁਸੀਂ ਵੀ ਕਹਿ ਰਹੇ ਹੋ ਅੱਠ ਗੇੜੇ ਲੱਗੇ।
ਸੌ ਪਰਸੈਂਟ ਕਰਪਸ਼ਨ।
ਕੀ ਬਾਤ ਹੈ।
ਹਾਂਜੀ।
ਤੇ ਜਿਹੜੇ ਸਰਕਾਰ ਤਾਂ ਦਾਅਵੇ ਬੜੇ ਕਰਦੀ ਹੈ, ਵਾਅਦੇ ਬੜੇ ਕਰਦੀ ਹੈ।
ਸਾਡੇ ਬਾਅਦ ਤੁਹਾਨੂੰ ਪਤਾ ਜੀ, ਦਾਅਵੇ ਕੋਈ ਪੂਰੇ ਹੋ ਰਹੇ ਆ? ਗੱਲਾਂ ਨਾਲ ਹੀ ਹੋ ਰਹੇ ਆ।
ਇਹ ਸਰਕਾਰ ਨੇ ਤਾਂ ਮੀਟਰਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ, ਅੱਜ ਤੱਕ ਕਿਸੇ ਨੂੰ ਮੀਟਰ ਹੀ ਨਹੀਂ ਮਿਲਿਆ, ਕਿ ਲੱਗਦਾ ਹੀ ਨਹੀਂ, ਕਿਸੇ ਦਾ ਮੀਟਰ ਨਹੀਂ ਲੱਗਦਾ। ਉਹ ਲਾਣ ਜਵਾਈ ਵਾਲਾ ਕਹਿੰਦਾ ਸਾਹਿਬ ਜੀ ਐਨ ਓ ਸੀ ਲਿਆਓ।
ਸੋ ਕਈ ਤਰੀਕੇ ਦੇ ਸਵਾਲ ਖੜੇ ਕੀਤੇ। ਇਹਨਾਂ ਦਾ ਕਹਿਣਾ ਕਰਪਸ਼ਨ ਦਾ ਬੋਲਬਾਲਾ ਟਰਾਂਸਪੋਰਟ ਨਗਰ ਦੀ ਤਹਿਸੀਲ ਦੇ ਵਿੱਚ ਬਹੁਤ ਜ਼ਿਆਦਾ ਹੈ, ਅਗਰ ਪੈਸੇ ਦੋਗੇ ਤਾਂ ਕੰਮ ਹੋਊਗਾ।
ਬਾਹਰ ਲੰਘਣ ਨੂੰ ਥਾਂ ਨਹੀਂ, ਕਿਤੇ ਖਲੋਣ ਨੂੰ ਥਾਂ ਨਹੀਂ ਹੈਗਾ, ਰੋਡ ਹੈ ਨਹੀਂਗਾ, ਉਹਦੇ ਬੁਰੇ ਹਾਲ ਹੈ ਉੱਥੇ।
ਜੀ
ਆ ਟਰਾਂਸਪੋਰਟ ਨਗਰ ਹੈ ਤੇ ਆਉਣਾ ਹੀ ਹਾਲਾਤ ਭੈੜੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕੰਮ ਕਰਵਾਉਣ ਆਏ ਹੋ?
ਤੇ ਆਉਣਾ ਹੀ ਔਖਾ ਇੱਥੇ। ਹਾਂਜੀ, ਰਜਿਸਟਰੀ ਕਰਾਉਣ ਆਇਆ, ਸਵੇਰ ਦੇ ਬੈਠੇ ਹਾਂ।
ਅੱਛਾ, ਕਿੰਨੀ ਕੁ ਕਿੰਨਵਾਂ ਗੇੜਾ ਜੀ ਤੁਹਾਡਾ?
ਗੇੜੇ ਤਾਂ ਨਹੀਂ ਹੈਗਾ, ਗੇੜਾ ਤਾਂ ਪਹਿਲਾਂ ਹੀ ਆ, ਬੈਠੇ ਸਵੇਰ ਦੇ ਆ ਬਸ।
ਤੇ ਦਿੱਕ- ਦਿੱਕਤ ਕਿੰਨੀ ਕੁ ਆ ਰਹੀ ਹੈ? ਦਿੱਕਤ ਕਿੰਨੀ ਕੁ ਹੈ?
ਦਿੱਕਤ ਤਾਂ ਕਾਫੀ ਆ ਰਹੀ ਆ ਹੁਣ ਸਵੇਰ ਦੇ।
ਅੱਛਾ, ਪਾਣੀ ਤੇ ਲਾਈਟ ਦਾ ਪ੍ਰਬੰਧ ਕਿਹੋ ਜਿਹਾ?
ਕੋਈ ਕੋਈ ਪ੍ਰਬੰਧ ਨਹੀਂ ਗਾ, ਨਾ ਪਾਣੀ ਦਾ ਨਾ ਲਾਈਟ ਦਾ। ਉਹ ਕੰਟੀਨਿਊ ਨਹੀਂ ਵੱਜਦਾ ਉੱਥੇ ਵੀ ਕੋਈ ਚੱਜ ਦੀ ਕੋਈ ਚੱਜ ਦਾ ਬੰਦਾ ਬੈਠ।
ਅੱਛਾ, ਜਿਹੜਾ ਪਾਣੀ ਪਾਣੀ ਮੁੱਲ ਲੈ ਕੇ ਪੀਣਾ ਪੈਂਦਾ ਫਿਰ ਕੀ ਮਿਲਦਾ ਨਾਰਮਲ?
ਪਾਣੀ ਮਿਲਦਾ ਹੀ ਨਹੀਂ ਕਿਤੋਂ, ਹੈ ਨਹੀਂ ਮਿਲਦਾ, ਮੁੱਲ ਹੀ ਪੈਣਾ ਪੈਂਦਾ,
पानी मोल लेके पीना।
ਅੱਛਾ, ਮੁੱਲ ਰੰਗ।
ਮੁੱਲ ਹੀ। ਹਾਂ,
ਅੱਛਾ, ਜੇ ਗੱਲ ਕਰੀਏ ਤਾਂ ਸਰਦਾਰ ਜੀ ਦੇ ਵੱਲੋਂ ਕਿਹਾ ਗਿਆ ਹੈ ਕਰਪਸ਼ਨ ਬਹੁਤ ਜ਼ਿਆਦਾ ਹੈ, ਅਗਰ ਤੁਸੀਂ ਪੈਸੇ ਦੋਗੇ ਤਾਂ ਤੁਹਾਡਾ ਕੰਮ ਹੋਗਾ। ਤੁਹਾਡੇ ਨਾਲ ਵੀ ਇਹੋ ਜਿਹਾ ਕੋਈ ਵਾਕਿਆ ਵਾਪਰਿਆ ਇੱਥੇ?
ਨਹੀਂ, ਕਰਪਸ਼ਨ ਦਾ ਦੇਖੋ ਐਦਾਂ ਦਾ ਜੇ ਤਾਂ ਕੋਈ ਨਾ ਕੋਈ ਸਹਿਦਾ ਸਹਿਦਾ ਉਹ ਤਾਂ ਚੱਲ ਜਾਂਦਾ, ਜੇ ਕੋਈ ਕਿਸੇ ਨੂੰ ਤੰਗ ਕਰਕੇ ਲਵੇ ਉਹ ਜ਼ਿਆਦਾ ਪ੍ਰੋਬਲਮ ਆ ਉਹਦੀ।
ਸੋ ਇਹ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਿਹੜੇ ਇੱਥੇ ਕੰਮ ਕਰਵਾਉਣ ਦੇ ਲਈ ਆਏ ਨੇ, ਕਿਤੇ ਨਾ ਕਿਤੇ ਇਹ ਸਰਦਾਰ ਜੀ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹਾਂ ਵੀ ਕਰਪਸ਼ਨ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ, ਅਗਰ ਸੌ ਪਰਸੈਂਟ ਕਰਪਸ਼ਨ ਦਾ ਬੋਲਬਾਲਾ ਹੈ ਤੇ ਇੱਥੇ ਜਿਹੜੇ ਏਜੰਟ ਨੇ, ਏਜੰਟ
ਹਾਂ।
ਬਿਲਕੁਲ ਏਜੰਟ, ਜਿਹੜੇ ਵੀ ਏਜੰਟ ਨੇ ਉਹ ਲੱਗਿਆ ਹੋਇਆ ਉੱਥੇ।
ਹੂੰ
ਪਾਣੀ ਦਾ ਬੋਰਡ ਮਾੜਾ ਜਿਹਾ ਦੇਖੋ, ਟੂਟੀ ਲੱਗੀ ਆ ਖਾਲੀ।
ਅੱਛਾ, ਤੁਹਾਡੇ ਕੋਲ ਡਿਮਾਂਡ ਹੋਈ ਹੈ ਹੁਣ ਤੱਕ?
ਸਾਰਿਆਂ ਤੋਂ ਹੁੰਦੀ ਹੈ ਜੀ, ਬਿਨਾਂ ਏਜੰਟ ਤੇ ਕਰੇ ਜੀ।
ਅੱਛਾ, ਤੁਸੀਂ ਰਜਿਸਟਰੀ ਕਰਾਉਣ ਆਏ ਹੋ, ਕਿੰਨੇ ਪੈਸੇ ਡਿਮਾਂਡ ਹੋਈ ਤੁਹਾਡੇ ਕੋਲ? ਤੇ ਨਾਮ ਨਾ ਦੱਸਿਓ, ਉੱਦਾਂ ਹੀ ਦੱਸ ਦਿਓ।
ਨਹੀਂ, ਮੈਂ ਦੇਖੋ, ਮੈਂ ਨਹੀਂ ਕੁਝ ਕਹਿ ਸਕਦਾ। ਜਿੰਨੇ ਸਾਰੇ ਚੱਲਦੇ ਵੀਹ ਵੀਹ ਹਜ਼ਾਰ ਰੁਪਏ, ਵੀਹ ਵੀਹ ਹਜ਼ਾਰ ਰੁਪਇਆ
ਨਹੀਂ, ਨਾਮ ਨਾ, ਕਿਸੇ ਦਾ ਨਾਮ ਨਾ ਦੱਸਿਓ, ਆਪਾਂ ਇਹ ਨਹੀਂ ਕਹਿੰਦੇ ਹਾਂ ਵੀ। ਅੱਛਾ, ਵੀਹ ਹਜ਼ਾਰ ਦੀ ਡਿਮਾਂਡ ਕੀਤੀ ਤੁਹਾਡੇ ਕੋਲ।
ਜੀ ਲੱਗਦਾ ਆ ਜੀ,
ਅੱਛਾ, ਵੀਹ ਹਜ਼ਾਰ ਰੁਪਏ ਹੋ ਤਾਂ ਕੰਮ ਨਾਲ ਦੀ ਨਾਲ।
ਐਨ ਓ ਸੀ ਤੋਂ ਬਿਨਾਂ ਇਹੀ ਆ।
ਕੀ ਬਾਤ।
ਉਹ ਲੱਗਿਆ ਉੱਥੇ ਪਾਣੀ ਦਾ ਬੋਰਡ, ਦੇਖੋ ਉਹਦੀ ਫੋਟੋ ਲਓ।
ਸੋ ਇਹ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਆਮ ਲੋਕਾਂ ਦਾ ਇਹੀ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਏਜੰਟ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ ਤੇ ਵੀਹ ਹਜ਼ਾਰ ਰੁਪਏ ਦੀ ਜਿਹੜੀ ਰਜਿਸਟਰੀ ਹੈ ਉਹ ਇਸ ਜਗ੍ਹਾ ਦੇ ਉੱਪਰ ਹੁੰਦੀ ਹੈ। ਬਿਲਕੁਲ ਜਿਹੜੇ ਦਾਅਵੇ ਤੇ ਵਾਅਦੇ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਬੜੇ ਕੀਤੇ ਜਾਂਦੇ ਨੇ, ਪਰ ਉਹ ਜਿਹੜੇ ਦਾਅਵੇ ਨੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਤੁਸੀਂ ਤਸਵੀਰ ਦੇਖ ਸਕਦੇ ਹੋ ਸਾਹਮਣੇ ਪੀਣ ਦਾ ਪਾਣੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਪੀਣ ਦਾ ਪਾਣੀ ਸਾਹਮਣੇ ਤਾਂ ਕੋਈ ਟੂਟੀ ਹੈ ਨਹੀਂ। ਤਹਿਸੀਲਦਾਰ ਸਾਹਿਬ ਬੈਠੇ ਕਿੱਧਰ ਗਏ? ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਪੀਣ ਦਾ ਪਾਣੀ ਜਿਹੜਾ ਐਰੋ ਲੱਗਾ ਹੋਇਆ, ਉਹ ਬਿਲਕੁਲ ਤਹਿਸੀਲਦਾਰ ਸਾਹਿਬ ਦੇ ਸਾਹਮਣੇ ਜਿਹੜਾ ਫੋਟੋ ਹੁੰਦੀ ਹੈ, ਖਿੜਕੀ ਨੰਬਰ ਦੋ ਦੇ ਵੱਲ ਜਾ ਰਿਹਾ ਅਤੇ ਨਾ ਤਾਂ ਪੀਣ ਵਾਲੇ ਪਾਣੀ ਦੇ ਇੰਤਜ਼ਾਮ ਨੇ ਤੇ ਨਾ ਹੀ ਬਿਲਕੁਲ ਜੇ ਗੱਲ ਕਰੀਏ ਬੱਤੀਆਂ ਵਗੈਰਾ ਚੱਲ ਰਹੀਆਂ। ਸੋ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਇਸ ਜਗ੍ਹਾ ਦੇ ਉੱਪਰ ਕਰਪਸ਼ਨ ਦਾ ਬੋਲਬਾਲਾ ਬਹੁਤ ਹੈ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਜੀ, ਕੀ ਕੰਮ ਕਰਵਾਉਣ ਆਏ ਹੋ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਤਨਾਮ ਸਿੰਘ, ਬਸ ਰਜਿਸਟਰੀ ਕਰਾਉਣ ਆਇਆ ਜੀ।
ਕਿੰਨਵਾਂ ਗੇੜਾ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਨਹੀਂ, ਪਰੇਸ਼ਾਨੀ ਤੇ ਇੱਦਾਂ ਜੀ ਵੀ ਪਹਿਲਾਂ ਤਾਂ ਲਿਖਣ 'ਚ ਪੰਦਰਾਂ ਸਤਾਰਾਂ ਦਿਨ ਲੰਘੇ।
ਅੱਛਾ ਜੀ,
ਅੱਜ ਸਵੇਰੇ ਸਾਢੇ ਨੌ ਦਾ ਨੌ ਵਜੇ ਦਾ ਵਿਦ ਫੈਮਿਲੀ ਇੱਥੇ ਆਇਆ, ਨਾ ਪਾਣੀ ਹੈ, ਨਾ ਇੱਥੇ ਕੋਈ ਲਾਈਟ, ਨਾ ਲੈਣਾ ਦੇਣਾ, ਤੇ ਉਹ ਦੋ ਵਜੇ ਲਾਈਟ ਆਈ ਹੈ, ਸਾਢੇ ਨੌ ਵਜੇ ਅਸੀਂ ਇੱਥੇ ਆਏ ਹਾਂ। ਸੌ ਰੁਪਏ ਦਾ ਪਾਣੀ, ਪੰਜ ਬੋਤਲਾਂ ਪਾਣੀ ਲੈ ਕੇ ਅਸੀਂ ਪੀ ਚੁੱਕੇ ਮੁੱਲ।
ਪਾਣੀ ਵੀ ਮੁੱਲ ਲੈ ਕੇ ਪੀਣਾ ਪੈਂਦਾ।
ਉਹ ਨਹੀਂ ਮੁੱਲ, ਉਹ 'ਚ ਕੰਟੀਨ ਹੈਗੀ ਹੈ ਜੀ।
ਇਹ ਤਾਂ ਦਿੱਲੀ ਵਾਲਾ ਬਈ ਹਾਲ ਹੋ ਗਿਆ ਜੀ, ਇਹ ਤਾਂ ਬਾਹਰਲੇ ਦੇਸ਼ਾਂ ਵਾਲਾ ਹਾਲ ਹੋ ਗਿਆ, ਮੁੱਲ ਲੈ ਕੇ ਪਾਣੀ ਪੀਣਾ ਪੈਂਦਾ।
ਜੇ ਨਾਰਮਲ ਰਜਿਸਟਰੀ ਦੇ ਰੇਟ ਹੁੰਦੇ ਤਾਂ ਗਿਆਰਾਂ ਬਾਰਾਂ ਹਜ਼ਾਰ 'ਚ ਹੁੰਦੀ ਸੀ।
ਹੂੰ
ਅੱਜ ਪੰਜਾਹ ਗਜ ਦੀ ਰਜਿਸਟਰੀ ਮੈਂ ਪਿੰਡ ਦੇ ਏਰੀਆ ਦੀ ਮੈਂ ਤੇਤੀ ਹਜ਼ਾਰ ਰੁਪਏ ਦੀ ਕਰਾਉਣਾ ਆ।
ਅੱਛਾ, ਤੇ ਇਹ ਸਰਦਾਰ ਜੀ ਨਾਲ ਗੱਲਬਾਤ ਕੀਤੀ, ਕਹਿੰਦੇ ਕਰਪਸ਼ਨ ਦਾ ਬੋਲਬਾਲਾ ਬਹੁਤ ਹੈ, ਏਜੰਟ ਬਹੁਤ ਨੇ ਇੱਥੇ, ਪੈਸੇ ਦੋਗੇ ਤਾਂ ਕੰਮ ਹੋਣਾ।
ਦੇਖੋ ਜੀ, ਹੁਣ ਏਜੰਟ ਹੋਣ ਚਾਹੇ ਨਾ ਹੋਣ, ਕਰਪਸ਼ਨ ਦਾ ਤਾਂ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਇਹ ਦੱਸੀ ਵੀ ਸਾਢੇ ਨੌ ਵਜੇ ਤੋਂ ਲੈ ਕੇ ਹੁਣ ਤੱਕ ਇੱਥੇ ਖੜ੍ਹੇ ਹਾਂ।
ਹੂੰ
ਰੋਟੀ ਪਾਣੀ ਅਸੀਂ ਇੱਥੇ ਹੀ ਖਾਧਾ ਸਵੇਰ ਦਾ, ਮੁੱਲ ਲੈ ਕੇ ਬਾਹਰੋਂ।
ਅੱਛਾ ਜੀ, ਪਾਣੀ ਵੀ ਮੁੱਲ ਲੈ ਕੇ ਪੀਣਾ ਪੈਂਦਾ ਤੇ ਪਾਣੀ ਦੇ ਇੰਤਜ਼ਾਮ ਵੀ ਨਹੀਂ ਹੈਗੇ, ਜਿਹੜੀ ਅਹ, ਨਾ ਤਾਂ ਲਾਈਟ ਜਗ ਰਹੀ, ਛੱਤ ਵੀ ਟੁੱਟੀ ਹੋਈ ਹੈ।
ਪਾਣੀ ਵੀ ਕੰਟੀਨ ਚੋਂ ਲੈ ਕੇ ਪੀ ਰਹੇ ਹਾਂ, ਚਾਹ ਵੀ ਉੱਥੋਂ ਲੈ ਕੇ ਪੀ ਰਹੇ ਹਾਂ। ਛੱਤ ਬਸ ਹੈ ਇੱਦਾਂ ਹੀ ਹੈ ਸਿਸਟਮ।
ਤੇ ਕਿਸੇ ਅਧਿਕਾਰੀ ਨਾਲ ਗੱਲਬਾਤ ਕਰੋਗੇ ਤੁਸੀਂ, ਕਿਉਂਕਿ ਜਿਹੜੀ ਆਮ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ?
ਦੇਖੋ ਜੀ, ਤੁਹਾਡੀ ਪ੍ਰੈਸ ਦੇ ਮਾਧਿਅਮ ਨਾਲ ਉਹਨਾਂ ਕੋਲ ਆਪਣੇ ਆਪ ਰਿਪੋਰਟ ਚਲੀ ਜਾਣੀ ਹੈ। ਉਹਨਾਂ ਨੂੰ ਚਾਹੀਦਾ ਵੀ ਐਕਸ਼ਨ ਲੈਣ ਇੱਥੇ ਭਾਈ, ਕੋਈ ਕੋਈ ਬੈਠਣ ਦਾ ਜੁਗਾੜ, ਕੋਈ ਪੱਖੇ ਦਾ, ਕੋਈ ਹਵਾ ਦਾ, ਕੋਈ ਪਾਣੀ ਦਾ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਜਿਹੜਾ ਬੰਦੇ ਨੂੰ ਸਾਢੇ ਨੌ ਤੋਂ ਲੈ ਕੇ ਚਾਰ ਵੱਜ ਗਏ ਆ, ਪੰਜ ਬੋਤਲਾਂ ਦੋ ਅਸੀਂ ਮੀਆਂ ਬੀਬੀ ਸਵੇਰ ਦੇ ਇੱਥੇ ਆ, ਪੰਜ ਬੋਤਲਾਂ ਪਾਣੀ ਪੀ ਚੁੱਕੇ ਆ, ਤੇ ਹਲੇ ਜੇ ਘੰਟਾ ਹੋਰ ਲੱਗ ਗਿਆ ਤਾਂ ਸੌ ਪੰਜਾਹ ਹੋਰ ਲੱਗ ਜੂ।
ਸੋ ਇਹ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਅਤੇ ਜਿਹੜੇ ਲੋਕ ਨੇ ਬੈਠੇ ਹੋਏ ਨੇ, ਪਰ ਇੱਕ ਜਿਹੜਾ ਇਸ ਜਗ੍ਹਾ ਦੇ ਉੱਪਰ ਇੱਕ ਪੱਖਾ ਚੱਲ ਰਿਹਾ। ਤੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਨਾ ਤਾਂ ਕੋਈ ਪਾਣੀ ਦੇ ਇੰਤਜ਼ਾਮ ਨੇ, ਸੋ ਪਾਣੀ ਜਿਹੜਾ ਮੁੱਲ ਹੈ ਉਹ ਲੈ ਕੇ ਪੀਣਾ ਪੈ ਰਿਹਾ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਛੋਟੇ ਬੱਚੇ ਦੇ ਹੱਥ ਵਿੱਚ ਬੋਤਲ ਹੈ, ਇਹ ਵੀ ਪਾਣੀ ਦੀ ਬੋਤਲ ਹੈ, ਇੱਧਰ ਵੀ ਬੋਤਲ ਹੈ। ਸੋ ਪਾਣੀ ਜਿਹੜਾ ਮੁੱਲ ਲੈ ਕੇ ਇਸ ਜਗ੍ਹਾ ਦੇ ਉੱਪਰ ਪੀਣਾ ਪੈ ਰਿਹਾ। ਇੱਥੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇੱਧਰ ਹੀ ਪਾਣੀ ਦੇ ਸਾਹਮਣੇ ਜਿੰਨੇ ਵੀ ਲੋਕ ਬੈਠੇ, ਹੱਥਾਂ ਦੇ ਵਿੱਚ ਤਕਰੀਬਨ ਜਿਹੜੀ ਪਾਣੀ ਦੀ ਬੋਤਲ ਹੈ ਉਹ ਮੁੱਲ ਲੈ ਕੇ ਜਿਹੜੀ ਪਾਣੀ ਹੈ ਉਹ ਪੀਣਾ ਪੈ ਰਿਹਾ। ਸੋ ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ, ਕਿਉਂਕਿ ਜੋ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਨਾ ਤਾਂ ਇੱਥੇ ਪੀਣ ਦੇ ਪਾਣੀ ਦਾ ਇੰਤਜ਼ਾਮ ਹੈ, ਨਾ ਹੀ ਕੋਈ ਲਾਈਟ ਵਗੈਰਾ ਦਾ ਇੰਤਜ਼ਾਮ ਹੈ। ਕਈ ਤਰੀਕੇ ਜਿਹੜੀ ਅ, ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਏਜੰਟ ਦਾ ਬੋਲਬਾਲਾ ਬਹੁਤ ਹੈ ਤੇ ਵੀਹ ਹਜ਼ਾਰ ਰੁਪਏ ਦੀ ਇੱਕ ਰਜਿਸਟਰੀ ਦੱਸੀ, ਇਹ ਅਸੀਂ ਨਹੀਂ ਕਹਿ ਰਹੇ, ਇੱਥੇ ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ ਇਹ ਇਹਨਾਂ ਦਾ ਕਹਿਣਾ ਹੈ। ਤੇ ਵੀਹ ਹਜ਼ਾਰ ਰੁਪਏ ਜੇ ਅਗਰ ਏਜੰਟ ਦਾ ਏਜੰਟ ਦਾ ਇਹ ਕਹਿਣਾ ਹੁੰਦਾ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਵੀਹ ਹਜ਼ਾਰ ਰੁਪਏ ਤੁਸੀਂ ਦਿਓ, ਤੁਹਾਡਾ ਹੱਥੋਂ ਹੱਥੀ ਨਾਲ ਦੀ ਨਾਲ ਜਿਹੜਾ ਕੰਮ ਹੋ ਜਾਏਗਾ। ਅਗਰ ਇਸ ਲੋਕਾਂ ਦੇ ਕਈ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹ ਕਹਿਣਾ ਸੀ ਜਿਹਦੇ ਪੈਸੇ ਨਹੀਂ ਦਿੱਤੇ, ਜਿਸ ਤੋਂ ਸਾਨੂੰ ਧੱਕੇ ਇੱਥੇ ਖਾਣੇ ਪੈ ਰਹੇ ਨੇ। ਆਮ ਲੋਕ ਹੋਰ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਕੰਮ ਕਰਾਉਣ ਆਏ ਹੋ?
सत श्री अकाल जी। रजिस्ट्री कराने आए हैं हम तो।
ਰਜਿਸਟਰੀ ਕਰਾਣੇ ਆਏ ਹੋ। कितनी दिक्कत आ रही, कितना गेड़ा है आपका?
गेड़ा तो मेरा एक ही है, लेकिन सुबह से लेके शाम हो गया जी।
परेशानी बहुत है,
परेशानी बहुत है। और अपना कंटीन में जाओ तो वहाँ पानी का रेट बीस रुपया है जी। जो पैटीज पंद्रह रुपए का मिलता है वो तीस रुपए का लेके खा रहे हैं जी हम लोग। बाथरूम गए हैं, बाथरूम इतना गंद है ना वहाँ पे शौचालय का कोई सुविधा है ना कुछ है। पानी आप टोटी कोई लगा भी नहीं है।
दुक, दुकानदारी पूरी जोरों शोरों से चल रही है पर है ना?
हाँ जी, मर्जी तो यही है ना।
अच्छा, पा, पानी वगैरह इंतजाम नहीं यहाँ पे?
पानी मिला ही नहीं मेरे को, मेरे को तो खरीद के पी रहे हैं जी, सीधी सीधी बात।
ਸੋ ਇਹ ਆਮ ਲੋਕਾਂ ਨਾਲ ਗੱਲਬਾਤ ਕੀਤੀ, ਬਾਹਰ ਜਿਹੜਾ ਸ਼ੌਚਾਲਿਆ ਉਹ ਵੀ ਤੁਹਾਨੂੰ ਜਿਹੜੇ ਜ਼ਰੂਰ ਆ ਉਹ ਦਿਖਾਉਂਦੇ ਆ। ਜੇ ਗੱਲ ਕਰੀਏ ਤਾਂ ਆਮ ਲੋਕਾਂ ਦਾ ਇਹੀ ਕਹਿਣਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਦਿਖਾਓ ਮਾੜਾ ਜਿਹਾ ਆ ਕੇ, ਨਾ ਤਾਂ ਪਾਣੀ ਦਾ ਇੰਤਜ਼ਾਮ ਹੈ, ਨਾ ਹੀ ਜਿਹੜਾ ਸ਼ੌਚਾਲਿਆ ਦਾ ਇੰਤਜ਼ਾਮ ਹੈ। ਕਾਫੀ ਜਿਹੜੇ ਲੋਕ ਬੈਠੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਮ ਲੋਕ ਹੋਰ ਨੇ। ਸਤਿ ਸ਼੍ਰੀ ਅਕਾਲ ਜੀ। ਨਹੀਂ ਬੋਲੋਗੇ? ਇੱਕ ਜਿਹੜੇ ਕਈ ਲੋਕ ਹੈ ਬੋਲਣੋਂ ਵੀ ਕਤਰਾ ਰਹੇ, ਉਹਨਾਂ ਨੂੰ ਡਰ ਕਿਤੇ ਇਹ ਇਹ ਵੀ ਹੈਗਾ ਅਗਰ ਅਸੀਂ ਮੀਡੀਆ ਦੇ ਸਾਹਮਣੇ ਖੁੱਲ੍ਹ ਕੇ ਬੋਲਦੇ ਤਾਂ ਸਾਡਾ ਜਿਹੜਾ ਕੰਮ ਹੈ ਉਹ ਨਹੀਂ ਹੋਏਗਾ। ਸੋ ਬਾਹਰ ਜਿਹੜੀ ਤਸਵੀਰ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਾਫੀ ਜਿਹੜਾ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਜੋ ਸ਼ੌਚਾਲਿਆ ਦੀ ਗੱਲ ਹੋਈ ਹੈ ਉਹ ਵੀ ਜਿਹੜੀ ਤਸਵੀਰ ਹੈ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਐਂਟਰੀ ਪੁਆਇੰਟ ਹੈ, ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਐਂਟਰੀ ਪੁਆਇੰਟ ਹੈ। ਇਸ ਜਗ੍ਹਾ ਦੇ ਉੱਪਰ ਪਾਰਕਿੰਗ ਦੀ ਕਿਤੇ ਨਾ ਕਿਤੇ ਜਿਹੜੀ ਆਮ ਲੋਕਾਂ ਨੂੰ ਕਾਫੀ ਜਿਹੜੀ ਦਿੱਕਤ ਹੈ ਉਹ ਆਉਂਦੀ ਹੈ। ਸੋ ਉੱਧਰਲੀ ਜਿਹੜੀ ਤਸਵੀਰ ਹੈ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਆਮ ਲੋਕਾਂ ਦੇ ਵੱਲੋਂ ਕਈ ਤਰੀਕੇ ਜਿਹੜੇ ਸਵਾਲੀਆ ਨਿਸ਼ਾਨ ਆ ਉਹ ਖੜੇ ਕੀਤੇ ਗਏ। ਉਹਨਾਂ ਦਾ ਕਹਿਣਾ ਕਿ ਜਿਹੜੀ ਪਾਣੀ ਮੁੱਲ ਲੈ ਕੇ ਪੀਣਾ ਪੈਂਦਾ ਹੈ, ਦਸ ਵਾਲੀ ਜਿਹੜੀ ਬੋਤਲ ਹੈ ਉਹ ਵੀਹ ਰੁਪਏ ਦੀ ਬੋਤਲ ਮਿਲਦੀ ਹੈ, ਤੇ ਭਾਵੇਂ ਪੈਡੀਜ਼ ਦੀ ਗੱਲ ਕਰ ਲਈਏ, ਖਾਣ ਦੀ ਗੱਲ ਕਰ ਲਈਏ, ਜਿਹੜੀ ਪੰਦਰਾਂ ਵਾਲੀ ਜਿਹੜੀ ਚੀਜ਼ ਹੈ ਉਹ ਤੀਹ ਰੁਪਏ ਦੀ ਮਿਲ ਰਹੀ ਹੈ। ਇਹ ਪਾਣੀ ਵਾਲੇ ਪੀਣ ਦੀ ਜਿਹੜੀ ਟੈਂਕੀ ਹੈ ਜਿਹੜੀ ਬਿਲਕੁਲ ਉਹ ਸੁੱਕੀ ਹੋਈ ਹੈ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਕੋਈ ਵੀ ਕਿਸੇ ਤਰੀਕੇ ਜਿਹੜਾ ਇੰਤਜ਼ਾਮ ਹੈ, ਇੱਧਰ ਥੋੜ੍ਹਾ ਜਿਹਾ ਪਾਣੀ ਜ਼ਰੂਰ ਆ ਰਿਹਾ। ਸੋ ਇੱਧਰ ਗੰਦਗੀ ਵੀ ਹੈਗੀ ਹੈ। ਸੋ ਗੱਲ ਕਰੀਏ ਤਾਂ ਇਹ ਤੁਸੀਂ ਦਿਸ- ਦੇਖ ਸਕਦੇ ਹੋ ਜਿਹੜੇ ਗਲਾਸ ਵਗੈਰਾ ਇੱਥੇ ਪਏ ਹੋਏ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਅ, ਗੰਦਗੀ ਦਾ ਜਿਹੜਾ ਭੰਡਾਰ ਹੈ ਉਹ ਲੱਗਾ ਹੋਇਆ ਹੈ। ਸੋ ਕਈ ਤਰੀਕੇ ਜਿਹੜੇ ਸਵਾਲ ਹੈ ਖੜੇ ਹੁੰਦੇ ਨੇ, ਕਿਉਂਕਿ ਜੇ ਗੱਲ ਕਰੀਏ ਤਾਂ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ, ਬਿਲਕੁਲ ਜਿਹੜੇ ਦਾਅਵੇ ਤੇ ਵਾਅਦੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਸਾਹਮਣੇ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾਵਾਂਗੇ, ਬਿਲਕੁਲ ਅ, ਜਿਹੜੀ ਗੰਦਗੀ ਬਹੁਤ ਜ਼ਿਆਦਾ ਹੈ। ਸੋ ਉੱਧਰਲੀ ਜਿਹੜੀ ਤਸਵੀਰ ਹੈ ਦਿਖਾਵਾਂਗੇ, ਮਰਦਾਨਾ ਬਾਥਰੂਮ ਹੈ ਇੱਧਰ ਵੀ ਜਿਹੜੀ ਜ਼ਰੂਰ ਦਿਖਾਵਾਂਗੇ, ਕਿਉਂਕਿ ਲੋਕਾਂ ਦਾ ਕਹਿਣਾ ਇੱਥੇ ਕਾਫੀ ਜਿਹੜੀ ਦਿੱਕਤ ਹੈ, ਇਸ ਜਗ੍ਹਾ ਦੇ ਉੱਪਰ ਜਿਹੜਾ ਖੜਨਾ ਹੈ ਉਹ ਵੀ ਬੇਸ਼ੁਮਾਰ ਹੋਇਆ ਪਿਆ ਹੈ, ਖੜਿਆ ਨਹੀਂ ਜਾ ਰਿਹਾ। ਸੋ ਗੰਦਗੀ ਮੈਂ ਗੱਲ ਕਰਾਂਗਾ ਤਾਂ ਇੱਥੇ ਸਮੈਲ ਬਹੁਤ ਜ਼ਿਆਦਾ ਹੈ, ਖੜਿਆ ਵੀ ਨਹੀਂ ਜਾ ਰਿਹਾ, ਜਿਹੜਾ ਸਾਹ ਆਉਣਾ ਅੰਦਰ ਔਖਾ ਹੋ ਜਾਂਦਾ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਜਿਹੜਾ ਤਸਵੀਰ ਤਹਿਸੀਲਦਾਰ ਸਾਹਿਬ ਨਾਲ ਜਿਹੜੀ ਜ਼ਰੂਰ ਹੈ ਉਹ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਜ਼ਰੂਰ ਕਰਾਂਗੇ, ਕਿਉਂਕਿ ਕਈ ਤਰੀਕੇ ਜਿਹੜੇ ਸਵਾਲ ਹੈ ਖੜੇ ਹੁੰਦੇ ਨੇ, ਕਿਉਂਕਿ ਆਮ ਜਨਤਾ ਦੇ ਵੱਲੋਂ ਕਈ ਤਰੀਕੇ ਜਿਹੜੇ ਸਵਾਲ ਹੈ ਇਸ ਅ, ਟਰਾਂਸਪੋਰਟ ਨਗਰ ਦੀ ਜਿਹੜੀ ਤਹਿਸੀਲ ਹੈ ਖੜੇ ਕੀਤੇ ਗਏ ਨੇ। ਨਾ ਤਾਂ ਕੋਈ ਪਾਣੀ ਦਾ ਇੰਤਜ਼ਾਮ ਹੈ ਤੇ ਭਾਵੇਂ ਬੱਤੀ ਦੀ ਗੱਲ ਕਰ ਲਈਏ, ਕਾਫੀ ਜਿਹੜੀ ਦਿੱਕਤ ਹੈ ਆਮ ਲੋਕਾਂ ਨੂੰ ਜਿਹੜਾ ਪਾਣੀ ਮੁੱਲ ਲੈ ਕੇ ਪੀਣਾ ਪੈ ਰਿਹਾ। ਜੇ ਗੱਲ ਕਰੀਏ ਤਾਂ ਕਰਪਸ਼ਨ ਦੇ ਕਰਪਸ਼ਨ ਦੇ ਵੀ ਇਲਜ਼- ਇਲਜ਼ਾਮ ਲੱਗੇ ਨੇ। ਉਹਨਾਂ ਦਾ ਕਹਿਣਾ ਅਗਰ ਤੁਸੀਂ ਪੈਸੇ ਦੋਗੇ ਤਾਂ ਕੰਮ ਹੋਊਗਾ। ਇੱਕ ਰਜਿਸਟਰੀ ਦਾ ਮੁੱਲ ਵੀਹ ਹਜ਼ਾਰ ਰੁਪਏ, ਇਹ ਅਸੀਂ ਨਹੀਂ ਕਹਿ ਰਹੇ, ਇਹ ਆਮ ਲੋਕ ਕਹਿ ਰਹੇ ਨੇ ਜਿਹੜੇ ਇਸ ਜਗ੍ਹਾ ਦੇ ਉੱਪਰ ਕੰਮ ਕਰਵਾਉਣ ਦੇ ਲਈ ਆਏ ਨੇ। ਸੋ ਤਹਿਸੀਲਦਾਰ ਸਾਹਿਬ ਨਾਲ ਜਿਹੜੀ ਜ਼ਰੂਰ ਹੈ ਗੱਲਬਾਤ ਕਰਾਂਗੇ, ਅ, ਕਿੰਨੀ ਕੁ ਇਸ ਜਗ੍ਹਾ ਦੇ ਉੱਪਰ ਜਿਹੜੇ ਆਮ ਲੋਕਾਂ ਉੱਪਰ ਇਲਜ਼ਾਮ ਲਗਾਏ ਗਏ, ਕਿੰਨੀ ਕੁ ਜਿਹੜੀ ਸੱਚਾਈ ਹੈ?
ਪਾਣੀ ਦਾ ਅਸੀਂ ਤਾਂ ਪੂਰਾ ਆਪਣੇ ਵੱਲੋਂ ਇੰਤਜ਼ਾਮ ਕੀਤਾ ਹੈ, ਬਟ ਜੇ ਇਹ ਹੈਗੀ ਹੈ ਤੁਸੀਂ ਦੱਸਿਆ ਜਾਂ ਜਾਂ ਮੈਨੂੰ ਇਸ ਤੋਂ ਪਹਿਲਾਂ ਕਿਸੇ ਨੇ ਨਹੀਂ ਦੱਸਿਆ, ਬਟ ਮੈਂ ਫਿਰ ਇਹ ਕੱਲ੍ਹ ਚੈੱਕ ਆਊਟ ਕਰਾ ਦਿੰਦਾ। ਦੇਖੋ, ਸਫਾਈ ਤਾਂ ਬਹੁਤ ਜ਼ਰੂਰੀ ਹੈਗੀ ਹੈ ਅਤੇ ਪਾਣੀ ਦਾ ਪ੍ਰਬੰਧ ਵੀ ਬੜਾ ਵਧੀਆ ਚਾਹੀਦਾ ਹੈਗਾ ਜੀ।
ਅੱਛਾ, ਤ- ਤਹਿਸੀਲਦਾਰ ਸਾਹਿਬ, ਗੱਲ ਕਰੀਏ ਆਮ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਕਹਿਣਾ ਏਜੰਟਾਂ ਦਾ ਬੋਲਬਾਲਾ ਬਹੁਤ ਹੈ, ਇੱਕ ਰਜਿਸਟਰੀ ਕਰਵਾਉਣ ਦੇ ਲਈ ਵੀਹ ਤੋਂ ਪੱਚੀ ਹਜ਼ਾਰ ਦੀ ਡਿਮਾਂਡ ਕੀਤੀ ਜਾਂਦੀ ਹੈ। ਇਹ ਲੋਕ ਕਹਿ ਰਹੇ, ਅਸੀਂ ਨਹੀਂ ਕਹਿ ਰਹੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਬਿਲ ਨਹੀਂ ਜੀ, ਨਹੀਂ। ਦੇਖੋ, ਕੋਈ ਵੀ ਜੇ ਇੱਦਾਂ ਦਾ ਕੁਛ ਸ਼ਿਕਾਇਤ ਹੈ, ਦੇਖੋ ਜਿਹੜੇ ਏਜੰਟ ਹੈ ਉਹਨਾਂ ਦਾ ਮੈਨੂੰ ਨਾ ਤਾਂ ਮੇਰੇ ਕੋਲ ਕਿਸੇ ਦਾ ਨੰਬਰ ਹੈ, ਨਾ ਮੈਨੂੰ ਪਤਾ ਹੈ। ਜੇ ਕਿਸੇ ਵੀ ਪਬਲਿਕ ਨੂੰ ਇਹ ਗੱਲ ਹੁੰਦੀ ਹੈ ਤਾਂ ਮੇਰੇ ਕੋਲ ਡਾਇਰੈਕਟ ਆਉਣ, ਤਾਂ ਜਿਹੜਾ ਕੰਮ ਹੋਣੇ ਵਾਲਾ ਪੱਕਾ ਹੋਊਗਾ।
ਤੇ ਆਮ ਲੋਕਾਂ ਦਾ ਇਹ ਵੀ ਕਹਿਣਾ, ਕਹਿੰਦੇ ਹਾਂ ਵੀ ਅ, ਹੱਦ ਨਾਲੋਂ ਵੱਧ ਇਸ ਜਗ੍ਹਾ ਤੋਂ ਉੱਪਰ ਏਜੰਟ ਨੇ, ਅਗਰ ਕੰਮ ਕਰਾਉਣਾ ਵੀਹ ਤੋਂ ਪੱਚੀ ਹਜ਼ਾਰ ਦੀ ਡਿਮਾਂਡ ਤਾਂ ਕਰਦੇ ਕਰਦੇ ਨੇ, ਪਰ ਉੱਪਰ ਤੋਂ ਲੈ ਕੇ ਥੱਲੇ ਤੱਕ ਬਿਲਕੁਲ ਕਰਪਸ਼ਨ ਹੈ।
ਨਹੀਂ, ਦੇਖੋ ਜੀ, ਮੈਂ ਤੁਹਾਨੂੰ ਓਪਨ ਨਹੀਂ ਕਹਿ ਰਿਹਾ, ਜੇ ਇੱਦਾਂ ਦੀ ਪ੍ਰੋਬਲਮ ਹੈਗੀ ਆ ਮੇਰੇ ਕੋਲ ਆਉਣ, ਮੇਰੇ ਕੋਲ ਆ ਸਕਦੇ ਆ ਕੇ ਮੈਨੂੰ ਦੱਸਣ, ਨਾਲੇ ਇਹ ਵੀ ਦੱਸਣ ਕਿਹੜਾ ਬੰਦਾ ਕਰ ਰਿਹਾ, ਕਿਹੜਾ ਮੰਗ ਰਿਹਾ ਪੈਸੇ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਪੈਸੇ ਜਿਹੜੀ ਸਰਕਾਰੀ ਫੀਸ ਲੱਗਦੀ ਹੈ ਉਹੀ ਲੱਗਣੀ ਹੈ, ਅਦਰਵਾਈਜ਼ ਕੋਈ ਫੀਸ ਨਹੀਂ ਲੱਗਣੀ ਇੱਥੇ ਜੀ।
ਸਰ, ਆਮ ਲੋਕ ਇੱਥੇ ਤੁਹਾਡੇ ਕੋਲ ਆਉਂਦੇ ਨੇ ਜਿਹਨਾਂ ਕਹਿਣਾ ਹਾਂ ਵੀ ਇਹ ਸਾਡੀ ਫਾਈਲ ਕਰ ਦਿਓ ਜੀ, ਕਿਉਂਕਿ ਜਿਹੜੇ ਏਜੰਟ ਦੇ ਰੂਪ ਵਿੱਚ ਕਈ ਕੰਮ ਕਰਦੇ ਨੇ ਲੋਕਾਂ ਦਾ ਕਹਿਣਾ।
ਨਹੀਂ, ਮੇਰੇ ਕੋਲ ਇੱਕ ਜ਼ਿਆਦਾ ਨਹੀਂ ਆ, ਮੇਰੇ ਇੱਕ ਦੋ ਆਏ ਸੀਗੇ ਅਤੇ ਮੈਂ ਕਿਹਾ ਵੀ ਬਲੋਕ ਹੈ, ਅਤੇ ਫਿਰ ਦੱਸਿਆ ਨਹੀਂ ਮੈਨੂੰ ਕਿਹੜੇ ਕਿਹੜੇ ਹੈਗੇ ਆ, ਅਤੇ ਉਹਨਾਂ ਨੂੰ ਦੂਜੇ ਦਿਨ ਆਏ ਸੀ, ਮੈਂ ਕੰਮ ਕਰਤਾ ਸੀ ਉਹਨਾਂ ਦਾ।
ਹੂੰ ਹੂੰ ਸਿਫਾਰਸ਼ੀ ਕੰਮ ਵੀ ਬਹੁਤ ਹੋ ਰਹੇ ਕਹਿਣਾ ਜੀ।
ਨਹੀਂ, ਸਿਫਾਰਸ਼ੀ ਦੇਖੋ ਗੱਲ ਇੱਦਾਂ ਹੈਗਾ, ਮੇਰਾ ਮੇਰੀ ਡਿਊਟੀ ਹੈ, ਗੌਰਮੈਂਟ ਨੇ ਰਜਿਸਟ੍ਰੇਸ਼ਨ 'ਤੇ ਲਾਈ ਹੈਗੀ ਆ, ਡਾਕੂਮੈਂਟ ਪੂਰੇ ਹੋਣਗੇ ਤਾਂ ਓਫੀਸ਼ੀਅਲ ਮੈਂ ਕਰਾਂਗਾ ਕੰਮ।
ਤੇ ਕਹਿੰਦੇ ਜਿਹੜੇ ਐਨ ਓ ਸੀ ਵਗੈਰਾ ਅ, ਐਲਾਨ ਤਾਂ ਕਰ ਦਿੱਤਾ ਗਿਆ, ਪਰ ਉਹ ਹਜੇ ਤੱਕ ਓਕੇ ਨਹੀਂ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂ, ਦੇਖੋ ਜੀ, ਨਹੀਂ ਦੇਖੋ, ਇਹ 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 ਜਿਹੜਾ ਗੌਰਮੈਂਟ ਪੱਧਰ ਦਾ ਫੈਸਲਾ ਹੈਗਾ ਜੀ, ਅਤੇ ਉਹ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਉਸ ਸੁਭਾਅ ਦੇ ਉੱਤੇ ਵੀਹ ਤੋਂ ਪੱਚੀ ਹਜ਼ਾਰ ਦੀ ਡਿਮਾਂਡ ਕੀਤੀ ਜਾਂਦੀ।
ਅਤੇ ਚਲੋ ਗੌਰਮੈਂਟ ਦੇ ਸਾਡੇ ਭਾ- ਸਰਕਾਰ ਦੀ ਬੜੀ ਵ- ਵਧੀਆ ਕੋਸ਼ਿਸ਼ ਹੈ ਵੀ ਆਮ ਬੰਦੇ ਨੂੰ ਰਿਲੀਫ ਮਿਲੇ, ਤੇ ਉਹ ਜਦੋਂ ਐਨ ਓ ਸੀ ਆ ਜਾਂਦੀ ਹੈ ਜਾਂ ਇਲੈਕਸ਼ਨ ਤੋਂ ਬਾਅਦ ਆ ਜਾਂਦੀ ਹੈ, ਉਹ ਤਾਂ ਉਹਦੇ ਆਉਣ ਤੋਂ ਪਤਾ ਲੱਗੂਗਾ।
ਅਗਰ ਕੋਈ ਵੀਹ ਪੱਚੀ ਹਜ਼ਾਰ ਦੀ ਡਿਮਾਂਡ ਕਰਦਾ, ਕਿੰਨਾ ਕੁ ਵਾਜਬ ਹੈ ਜੀ? ਕਾਰਵਾਈ ਕੀਤੀ ਜਾਏਗੀ?
ਨਹੀਂ ਕਿ ਬਿਲਕੁਲ ਨਹੀਂ। ਕਿਉਂ ਡਿਮਾਂਡ ਕਾਹਦੇ ਵਾਸਤੇ ਜੀ? ਕਿਉਂ, ਵਾਈ? ਮੈਂ ਤਾਂ ਆਪ ਕਹਿੰਦਾ ਵੀ ਮੇਰੇ ਕੋਲ ਆ ਕੇ ਮਿਲਣ, ਮੇਰੇ ਕੋਲ ਆ ਕੇ ਮਿਲਣ, ਨਾਲੇ ਮੈਨੂੰ ਦੱਸਣ ਕੌਣ ਮੰਗਦਾ। ਠੀਕ ਹੈ ਜੀ। ਮੈਂ ਕਿਸੇ ਦਾ ਕੰਮ ਰੋਕਿਆ ਹੋਵੇ, ਕੋਈ ਪੁੱਛ ਲਓ ਆ ਕੇ। ਹੁਣ ਵੀ ਮੈਂ ਮੀਟਿੰਗ 'ਤੇ ਗਿਆ ਸੀਗਾ ਤਾਂ ਦੋ ਵਜੇ ਮੀਟਿੰਗ ਸੀ ਪਹਿਲਾਂ ਵੀ ਸਾਡੀ ਸਾਹਿਬ ਨਾਲ, ਫਿਰ ਸਾਢੇ ਤਿੰਨ ਹੋ ਗਈ। ਜਦੋਂ ਮੈਨੂੰ ਪਤਾ ਲੱਗਿਆ ਵੀਸੀ ਰਾਹੀਂ, ਮੈਂ ਤੁਹਾਡੇ ਸਾਹਮਣੇ ਵੀਸੀ ਕਰ ਰਿਹਾ ਸੀਗਾ, ਨਾਲੇ ਵੀਸੀ ਕਰ ਰਿਹਾ ਸੀ, ਨਾਲ ਦੀ ਨਾਲ ਕੰਮ ਕਰ ਰਿਹਾ ਸੀਗਾ ਜੀ।
ਤਹਿਸੀਲ ਦਫ਼ਤਰ ਦੀ ਗੱਲ ਕਰੀਏ, ਕਈ ਵਾਰ ਆ, ਵਿਵਾਦਾਂ ਦੇ ਵਿੱਚ ਰਹਿੰਦਾ ਹੈ। ਉਹਨੂੰ ਠੱਲ ਪਾਉਣ ਦੇ ਲਈ ਜਾਂ ਕ- ਕ- ਜਿਹੜੇ ਏਜੰਟਾਂ ਤੋਂ ਠੱਲ ਪਾਉਣ ਦੇ ਲਈ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਜੀ?
ਦੇਖੋ, ਇਹ ਗੱਲ ਤਾਂ ਏਜੰਟਾਂ ਦਾ ਨਾ ਤਾਂ ਕੋਈ ਰਜਿਸਟਰਡ ਡਾਕੂ ਏਜੰਟ ਏਜੰਟ ਹੈਗੇ ਆ, ਨਾ ਹੈਗੇ ਆ। ਜੋ ਵਕੀਲ ਸਾਹਿਬਾਨ ਇੱਥੇ ਕੰਮ ਕਰਦੇ ਹੈਗੇ ਆ, ਤੇ ਵਕੀਲ ਸਾਹਿਬ ਦੀ ਤੁਹਾਨੂੰ ਪਤਾ ਹੀ ਆ, ਅਗਲਾ ਕਹਿੰਦਾ ਮੈਂ ਤਾਂ ਐਡਵੋਕੇਟ ਹੈ। ਠੀਕ ਹੈ ਜੀ, ਮੈਂ ਉਹਨਾਂ ਵਾਸਤੇ ਕੁਝ ਨਹੀਂ ਕਰ ਸਕਦਾ ਜੀ। ਠੀਕ ਹੈ ਜੀ। ਬਾਕੀ ਕੋਈ ਇੱਦਾਂ ਸਾਡੇ ਕੋਲ ਏਜੰਟ ਸਾਡਾ ਕੋਈ ਹੈਗਾ ਨਹੀਂਗਾ, ਨਾ ਇੱਦਾਂ ਦੀ ਗੱਲ ਹੈ। ਜੇ ਕੋਈ ਹੈਗਾ, ਕਿਸੇ ਨੂੰ ਮੈਂ ਓਪਨਲੀ ਕਹਿੰਦਾ, ਜੇ ਹੈਗਾ ਤਾਂ ਮੇਰੇ ਕੋਲ ਡਾਇਰੈਕਟ ਆਓ।
ਜੇ ਕੋਈ ਸਾਹਮਣੇ ਪੈ ਜਾਂਦਾ, ਕਾਰਵਾਈ ਕੀਤੀ ਜਾਏਗੀ?
ਹਾਂ, ਹਾਂਜੀ, ਜੇ ਕਿਸੇ ਮੈਨੂੰ ਦੱਸਿਆ, ਮੈਂ ਬਿਲਕੁਲ ਲਿਖਤੀ ਲੈ ਕੇ ਉਹਨਾਂ ਦੀ ਜੋ ਵੀ ਹੈਗੀ ਆ ਕਾਰਵਾਈ ਬਣਦੀ ਕਾਰਵਾਈ ਕਰਾਵਾਂਗਾ ਜੀ।
ਸੋ ਜੁੜੇ ਰਹੋ Summer News ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, summer news ludhiana।